ਆਪਾਂ ਨੇ ਐਲੋਵੇਰਾ ਜੂਸ ਦੇ ਸਵਾਦ ਨੂੰ ਵਧਾਉਣ ਵਾਸਤੇ, ਤਾਂ ਕਿ ਆਪਾਂ ਇਹਦਾ ਵਧੀਆ ਢੰਗ ਨਾਲ ਆਪਾਂ ਇਹਨੂੰ ਪੀ ਸਕੀਏ, ਆਪਾਂ ਨੇ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਵਰਤੋਂ ਕਰਨੀ ਹੈ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। Cook with Jasvir ਚੈਨਲ ਤੇ ਹਾਜ਼ਰ ਹੋ ਗਈ ਹਾਂ ਅੱਜ ਬੜਾ ਹੀ ਹੈਲਦੀ ਜਿਹਾ ਡਰਿੰਕ ਲੈ ਕੇ। ਐਲੋਵੇਰਾ ਜੂਸ ਆਪਾਂ ਘਰ ਵਿੱਚ ਕਿਵੇਂ ਬਣਾ ਕੇ ਪੀ ਸਕਦੇ ਹਾਂ, ਤਾਜ਼ਾ ਤਾਜ਼ਾ ਬਣਾਓ, ਪੀਓ। ਇਹਦੇ ਵਿੱਚ ਕਿਹੜੇ ਹੈਲਦੀ ਆਪਾਂ ਇਨਗਰੀਡੀਐਂਟਸ ਆ ਜਿਹੜੇ ਵਰਤਣੇ ਆ, ਵੀਡੀਓ ਤੇ ਤੁਸੀਂ ਦੇਖ ਸਕਦੇ ਆ। ਆਪਾਂ ਇਹਦੇ ਫਾਇਦਿਆਂ ਤੋਂ ਤਾਂ ਜਾਣੂ ਆ, ਜਿਵੇਂ ਆਪਣੇ ਇਹ ਜੇ ਆਪਾਂ ਜੂਸ ਪੀਂਦੇ ਆ ਤਾਂ ਆਪਣੇ ਅੰਦਰੂਨੀ ਜਿਹੜੇ ਅੰਗ ਆ ਉਹਨਾਂ ਨੂੰ ਸਵਸਥ ਰੱਖਦਾ ਹੈ, ਤੰਦਰੁਸਤ ਰੱਖਦਾ ਹੈ, ਆਪਣੀ ਪਾਚਨ ਸ਼ਕਤੀ ਵਧਾਉਂਦਾ ਹੈ ਤੇ ਆਪਣੀ ਇਮਿਊਨਿਟੀ ਆ ਜਿਹੜੀ ਇਹ ਵਧਾਉਂਦਾ ਹੈ। ਇਸ ਤੋਂ ਇਲਾਵਾ ਆਪਾਂ ਐਲੋਵੇਰਾ ਨੂੰ ਪਤਾ ਹੀ ਆ, ਆਪਣੀ ਸਕਿਨ ਵਾਸਤੇ ਆ ਜਿਹੜਾ ਇਹ ਬਹੁਤ ਹੀ ਜ਼ਿਆਦਾ ਫਾਇਦੇਮੰਦ ਆ। ਅੱਜ ਆਪਾਂ ਨੇ ਐਲੋਵੇਰਾ ਜੂਸ ਆਪਣੇ ਵਾਸਤੇ ਤਿਆਰ ਕਰਨਾ ਹੈ। ਬਹੁਤ ਹੈਲਦੀ ਇਹਦੇ ਵਿੱਚ ਇਨਗਰੀਡੀਐਂਟਸ ਆ ਜਿਹੜੇ ਆਪਾਂ ਨੇ ਵਰਤਣੇ ਆ, ਜੋ ਕਿ ਇਹਦਾ ਆਪਣਾ ਕੋਈ ਆਪਣਾ ਸਵਾਦ ਆ ਜਿਹੜਾ ਕਸੈਲਾ ਹੁੰਦਾ, ਜਿਵੇਂ ਔਲੇ ਦਾ ਹੁੰਦਾ, ਪਰ ਇਹ ਚੀਜ਼ਾਂ ਜਿਹੜੀਆਂ ਆਪਣੀ ਸਿਹਤ ਵਾਸਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਆ। ਆਪਾਂ ਨੇ ਐਲੋਵੇਰਾ ਜੂਸ ਦੇ ਸਵਾਦ ਨੂੰ ਵਧਾਉਣ ਵਾਸਤੇ, ਤਾਂ ਕਿ ਆਪਾਂ ਇਹਦਾ ਵਧੀਆ ਢੰਗ ਨਾਲ ਆਪਾਂ ਇਹਨੂੰ ਪੀ ਸਕੀਏ, ਆਪਾਂ ਨੇ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਵਰਤੋਂ ਕਰਨੀ ਹੈ, ਆਓ ਆਪਾਂ ਵੀਡੀਓ ਵਿੱਚ ਦੇਖਦੇ ਹਾਂ। ਵੀਡੀਓ ਤੇ ਬਣੇ ਰਹਿਣਾ, ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਸ ਵੀਡੀਓ ਤੋਂ ਵੱਧ ਤੋਂ ਵੱਧ ਲੋਕ ਆ ਜਿਹੜੇ ਆਪਣਾ ਫਾਇਦਾ ਉਠਾ ਸਕਣ ਤੇ ਐਲੋਵੇਰਾ ਦਾ ਜੂਸ ਆ ਜਿਹੜਾ ਆਪਣਾ ਐਟ ਏ ਟਾਈਮ ਜਿੰਨਾ ਵੀ ਆਪਾਂ ਨੂੰ ਚਾਹੀਦਾ ਤਿਆਰ ਕਰਕੇ ਪੀ ਸਕੀਏ। ਆਓ ਜੀ, ਆਪਾਂ ਹੁਣ ਸ਼ੁਰੂ ਕਰੀਏ ਵੀਡੀਓ। ਚਲੋ ਚੱਲੀਏ, ਪਹਿਲਾਂ ਐਲੋਵੇਰਾ ਤੋੜ ਕੇ ਲੈ ਕੇ ਆਈਏ, ਕਟਿੰਗ ਕਰੀਏ ਤੇ ਹੋਰ ਜਿਹੜੇ ਇਨਗਰੀਡੀਐਂਟਸ ਆ ਉਹਨਾਂ ਦੀ ਵੀ ਤਿਆਰੀ ਕਰੀਏ। ਦੇਖੋ ਕਿੰਨੀ ਗਰਮੀ ਆ, ਸ਼ਾਮ ਦਾ ਟਾਈਮ 7:30 8 ਵਜੇ ਦਾ ਹੋਇਆ ਹੋਇਆ। ਮੈਂ ਲੱਗੀ ਆ ਵੀਡੀਓ ਬਣਾਉਣ। ਚਲੋ ਆਪਾਂ ਥੋੜੇ ਦਾ ਪਹਿਲਾਂ ਪੁਦੀਨਾ ਲੈ ਲਈਏ। ਪੁਦੀਨਾ ਦੇਖੋ ਕਿੰਨਾ ਘੇਰਾ ਇਹਨਾਂ ਨੇ ਬੜਾ ਹੀ ਫੈਲਿਆ ਹੋਇਆ ਪੁਦੀਨਾ। ਚਲੋ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਈਏ। ਇਦਾਂ ਕਰਕੇ ਆਪਾਂ ਨੇ ਬਿਲਕੁਲ ਇਹ ਸਾਫ਼ ਕਰ ਲੈਣੀ ਤੇ ਇਹਦੀ ਆਪਾਂ ਕਟਿੰਗ, ਮੈਂ ਸਿਰਫ ਆਪਣੇ ਵਾਸਤੇ ਲੱਗੀ ਵੀ ਆ ਬਣਾਉਣ, ਇਸ ਕਰਕੇ ਮੈਂ ਇੰਨਾ ਕੁ ਵਰਤਣਾ ਇਹਨੂੰ। ਇਦਾਂ ਕਰਕੇ ਕਟਿੰਗ ਕਰ ਲੈਣੀ ਇਹਨੂੰ। ਆਪਾਂ ਨੇ ਆਹ ਉੱਪਰਲਾ ਹਿੱਸਾ ਜਿਹੜਾ ਹੈ ਪਿਆਰ ਨਾਲ ਕੱਟ ਲੈਣਾ, ਬਿਲਕੁਲ ਪੂਰਾ ਪੂਰਾ। ਤੇ ਐਦਾਂ ਕਰਕੇ ਐਵੇਂ ਰੱਖ ਲਓ, ਐਵੇਂ ਰੱਖ ਕੇ ਇਹਨੂੰ ਆਪਾਂ ਨੇ ਐਦਾਂ ਕਰ ਲੈਣਾ।
ਸਿਰਫ ਆਪਣੇ ਵਾਸਤੇ ਲੱਗੀ ਵੀ ਆ ਬਣਾਉਣ, ਪੀ ਲੈਂਦੀ ਹੁੰਨੀ ਆ ਮੈਂ, ਪਰ ਮੈਂ ਹਫਤੇ ਵਿੱਚ ਤਿੰਨ ਕੁ ਵਾਰੀ ਪੀਂਦੀ ਹੁੰਨੀ ਆ, ਜ਼ਿਆਦਾ ਨਹੀਂ ਪੀਂਦੀ। ਉਂਝ ਇਹਦੀ ਜਿਹੜੀ ਐਲੋਵੇਰਾ, ਇਹਦੀ ਤਸੀਰ ਗਰਮ ਹੁੰਦੀ ਆ, ਪਰ ਜਦੋਂ ਆਪਾਂ ਇਹਨੂੰ ਐਦਾਂ ਪੀਂਦੇ ਆ ਨਾ, ਫਿਰ ਇਹਦੀ ਤਸੀਰ ਆ ਜਿਹੜੀ ਠੰਡੀ ਹੁੰਦੀ ਆ। ਇੱਕ ਗੱਲ ਤੁਸੀਂ ਨੋਟ ਕਰੀ ਹੈ ਮੇਰੀ, ਇਹ ਜਿਹੜਾ ਐਲੋਵੇਰਾ ਦਾ ਮੂਹਰਲਾ ਪੀਲਾ ਹਿੱਸਾ ਹੁੰਦਾ ਨਾ, ਇਹ ਮੈਂ ਪਹਿਲਾਂ ਹੀ ਉੱਥੇ ਛੱਡਤਾ ਸੀ, ਤਾਂ ਹੀ ਮੇਰੇ ਕੋਲ ਇੱਥੇ ਜਿਹੜਾ ਐਲੋਵੇਰਾ 'ਚ ਪੀਲਾ ਹਿੱਸਾ ਨਿਕਲਦਾ, ਤਾਂ ਹੀ ਨਹੀਂ ਨਿਕਲਿਆ, ਕਿਉਂਕਿ ਮੈਂ ਉਹਦਾ ਪਾਰਟ ਆ ਜਿਹੜਾ ਉੱਥੇ ਹੀ ਆਪਣਾ ਬੂਟੇ ਨਾਲੇ ਛੱਡਤਾ, ਸਿਰਫ ਬਹੁਤ ਉੱਚੀ ਤੇ ਕਰਿਆ। ਉਹ ਪੀਲਾ ਪਾਰਟ ਆ ਜਿਹੜਾ, ਉਹ ਨਹੀਂ ਆਪਾਂ ਪਾਉਂਦੇ ਹੁੰਦੇ, ਉਹ ਆਪਣੇ ਵਾਸਤੇ ਠੀਕ ਨਹੀਂ ਹੁੰਦਾ। ਇਹ ਹੁਣ ਮੈਂ ਐਲੋਵੇਰਾ ਦੇ ਇਹ ਮੇਰੇ ਕੋਲ ਇੰਨੇ ਪੀਸ ਹੋ ਗਏ, ਇਹ ਮੇਰੇ ਵਾਸਤੇ ਇੱਕ ਕੱਪ ਵਾਸਤੇ ਬਹੁਤ ਜ਼ਿਆਦਾ ਹੈ। ਇਹਨੂੰ ਮੈਂ ਹੁਣ ਸਿੱਧਾ ਆਪਣੇ ਐਦਾਂ ਆਪਣੇ ਇਹਦੇ ਵਿੱਚ ਕੱਟ ਲੈਣਾ, ਐਦਾਂ ਬਰੀਕ ਕੱਟ ਲੈਂਦੀ ਹੁੰਨੀ ਆ। ਇਹ ਸੌਖਾ ਢੰਗ ਆ ਆਪਣੇ ਵਾਸਤੇ ਬਣਾਉਣ ਦਾ। ਇਹ ਆਪਾਂ ਜੇ ਚਾਹੀਏ ਨਾ ਵੀ ਮਸ਼ੀਨ ਨਾਲ ਬਣਾਈਏ, ਉਹਦਾ ਲੇਸ ਜ਼ਿਆਦਾ ਬਣ ਜਾਂਦਾ, ਮੈਨੂੰ ਉਹ ਚੰਗਾ ਨਹੀਂ ਲੱਗਦਾ। ਮੈਂ ਹਮੇਸ਼ਾ ਐਵੇਂ ਹੀ ਬਣਾ ਕੇ ਪੀਂਦੀ ਆ। ਇਹਨੂੰ ਐ ਬਿਲਕੁਲ ਬਰੀਕ ਟੁਕੜੇ ਕਰ ਲੈਣੇ ਆਪਾਂ ਨੇ। ਇਹ ਇੰਨਾ ਕੁ ਐਲੋਵੇਰਾ ਮੇਰੇ ਵਾਸਤੇ ਬਹੁਤ ਜ਼ਿਆਦਾ ਹੈ, 2 ਕੁ ਚਮਚ ਦਾ ਗੇੜ ਹੈਗਾ ਇਹ। ਹੁਣ ਬਸ ਮੈਂ ਇਹਦੇ ਨਾਲ ਇਹਨੂੰ ਉਹ ਕਰ ਲੈਣਾ, ਪਹਿਲਾਂ ਇਦਾਂ ਕਰਕੇ ਬਰੀਕ ਕਰ ਲੈਣਾ ਇਹਨੂੰ, ਬਸ ਫਿਰ ਇਦਾਂ ਕਰਕੇ ਇਹਨੂੰ ਪੂਰੀ ਤਰ੍ਹਾਂ, ਇਹਦਾ ਨਾ ਫਿਰ ਲੇਸ ਨਹੀਂ ਬਣਦਾ, ਇਹ ਪੀਣੇ ਨੂੰ ਸੋਹਣਾ ਲੱਗਦਾ। ਨਹੀਂ ਆਪਾਂ ਨੂੰ ਇਹ ਪੀਣੇ ਨੂੰ ਨਹੀਂ। ਹੁਣ ਦੇਖੋ, ਜਿਵੇਂ ਗੂੰਦ ਕਤੀਰਾ ਨਹੀਂ ਹੁੰਦਾ, ਗੂੰਦ ਕਤੀਰੇ ਵਰਗਾ ਇਹਦਾ ਬਣ ਜਾਣਾ। ਦੂਜੀ ਤਰ੍ਹਾਂ ਦਾ ਲੇਸ ਬਣਿਆ ਵਾ ਬਹੁਤ ਜ਼ਿਆਦਾ, ਮੈਨੂੰ ਤਾਂ ਚੰਗਾ ਨਹੀਂ ਲੱਗਦਾ। ਬਾਕੀ ਤੁਸੀਂ ਕਮੈਂਟਸ ਦੱਸਿਓ ਵੀ ਜੇ ਤੁਸੀਂ ਸਿੱਧਾ ਆਪਣੀ ਗ੍ਰਾਈਂਡ ਕਰ ਲੈਂਦੇ ਆ ਜਿਵੇਂ ਮਿਕਸੀ ਵਿੱਚ, ਉਹ ਤਾਂ ਲੇਸ ਜਿਹਾ ਬਣ ਜਾਂਦਾ, ਜਿਵੇਂ ਪੂਰੀ ਲਾਰ ਜਿਹੀ ਛੱਡ ਦਿੰਦਾ, ਉਹ ਨਹੀਂ ਚੰਗਾ ਲੱਗਦਾ। ਤੁਸੀਂ ਜੇ ਤੁਹਾਨੂੰ ਚੰਗੀ ਲੱਗ ਰਹੀ ਆ ਵੀਡੀਓ, ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਬੜਾ ਹੀ ਸੌਖਾ ਢੰਗ ਆ ਇਹ ਐਲੋਵੇਰਾ ਪੀਣ ਦਾ। ਆਪਣਾ ਬਣ ਕੇ ਤਿਆਰ ਆ। ਦੇਖੋ, ਐਲੋਵੇਰਾ ਦਾ ਬਿਲਕੁਲ ਇਹਨੇ ਲਾਰ ਜਿਹੀ ਨਹੀਂ ਬਣੀ ਇਹਦੀ, ਇਸੇ ਕਰਕੇ ਮੈਂ ਇਹਨੂੰ ਗ੍ਰਾਈਂਡ ਜਿਹਾ ਨਹੀਂ ਕਰਦੀ। ਦੇਖੋ ਕਿੰਨਾ ਸੋਹਣਾ ਇਹ ਹਲਕਾ ਹਲਕਾ ਬਰੀਕ ਬਰੀਕ ਜਿਹੜਾ ਰਹਿ ਜਾਂਦਾ ਹੈ, ਇਹ ਬਹੁਤ ਸੋਹਣਾ ਲੱਗਦਾ, ਮੈਨੂੰ ਤਾਂ ਪਰਸਨਲੀ ਬਹੁਤ ਸੋਹਣਾ ਲੱਗਦਾ। ਬਾਕੀ ਆਹ ਤਿੰਨ ਚਾਰ ਪੱਤੇ ਲੈ ਲੈਣੇ ਮੈਂ। ਪਹਿਲਾਂ ਤਾਂ ਇਹ ਵੀ ਤਰੀਕਾ ਦੇਖੋ, ਇਹ ਬਹੁਤ ਸੋਹਣਾ ਹੈ, ਨਾਲੇ ਤਾਂ ਖੁਸ਼ਬੂ ਜਿਹੀ ਹੋ ਜਾਂਦੀ ਹੈ ਇਹਨੂੰ ਛੇੜੇ ਤੇ ਪੁਦੀਨੇ ਦੀ ਰਸੋਈ ਵਿੱਚ। ਐਵੇਂ ਕਰਕੇ ਆਪਾਂ ਨਾ ਇਕੱਠਾ ਲਿਆ ਕੇ ਐਦਾਂ ਰੱਖ ਦੋ, 5-6 ਦਿਨ ਬਹੁਤ ਵਧੀਆ ਚੱਲੀ ਜਾਂਦਾ ਪੁਦੀਨਾ ਫਿਰ। ਇਹ ਮੈਂ ਪੰਜ ਛੇ ਪੱਤੇ ਲੈ ਲਏ ਇਹਦੇ ਤੇ ਨਾਲ ਥੋੜਾ ਜਿਹਾ ਪਾ ਲਿਆ ਨਮਕ ਕਾਲਾ।
ਆਪਣੇ ਸਵਾਦ ਅਨੁਸਾਰ। ਬਸ ਇਹਨਾਂ ਪੱਤਿਆਂ ਨੂੰ ਵੀ ਐਵੇਂ ਗ੍ਰਾਈਂਡ ਕਰ ਲੈਣਾ। ਜੇ ਆਪਾਂ ਨੇ ਥੋੜਾ ਬਣਾਉਣਾ ਹੈ, ਮਿਕਸੀਆਂ ਵਿੱਚ ਕਰਨ ਦੀ ਬਜਾਏ ਐਵੇਂ ਆਪਾਂ ਵਰਤ ਸਕਦੇ ਹਾਂ ਇਹਨਾਂ ਚੀਜ਼ਾਂ ਨੂੰ। ਤਾਜ਼ਾ ਤਾਜ਼ਾ ਬਣਾਓ, ਪੀਓ। ਕਾਲਾ ਨਮਕ ਤੇ ਇਹ ਲੈ ਲਈ ਮੈਂ ਸ਼ੱਕਰ, ਇਹ 2 ਚਮਚ ਸ਼ੱਕਰ ਆ, ਥੋੜੀ ਜਿਹੀ ਲਊਂਗੀ 2 ਚਮਚ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਘੋਲ ਲੈਣਾ ਇਹਦੇ ਵਿੱਚ। ਤੇ ਆਪਾਂ ਨੇ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਘੋਲ ਲੈਣਾ, ਕਿਉਂਕਿ ਫਿਰ ਮਿੱਠਾ ਘੁਲਦਾ ਨਹੀਂ ਹੁੰਦਾ। ਤੇ ਨਾਲ ਆਪਾਂ ਨੇ ਚੱਕ ਲੈਣੀ ਇਹ ਦੋ ਪੀਸ ਨਿੰਬੂ ਦਾ ਸਾਤਾ ਮੈਂ ਫਰੀਜ਼ ਕਰਕੇ ਰੱਖਿਆ ਹੋਇਆ, ਇਹ ਦੋ ਪੀਸ ਪਾ ਲੈਣੇ ਤਾਂ ਕਿ ਇਹ ਬਹੁਤ ਸਵਾਦ ਜਿਹਾ ਬਣ ਜਾਵੇ। ਤੇ ਇਹ ਪਾ ਲੈਣੇ ਆਪਾਂ ਨੇ ਚੀਆ ਸੀਡ। ਇਹ ਦੇਖੋ ਚੀਆ ਸੀਡ। ਥੋੜਾ ਜਿਹਾ ਪਾ ਲੈਣਾ ਆਪਾਂ ਨੇ ਗੂੰਦ ਕਤੀਰਾ। ਤੇ ਇਹਨੂੰ ਚੰਗੀ ਤਰ੍ਹਾਂ ਮਿਲਾ ਲੈਣਾ। ਇਹ ਗੂੰਦ ਕਤੀਰਾ 4-5 ਘੰਟੇ ਗੂੰਦ ਕਤੀਰੇ ਨੂੰ ਰੱਖੋ, ਸੋਖਤਾ ਹੋ ਜਾਂਦਾ ਹੈ। ਪੰਜ ਕੁ ਡਲੀਆਂ ਚਾਰ ਕੇ ਬਹੁਤ ਜ਼ਿਆਦਾ ਹੋ ਜਾਂਦਾ। ਇਹ ਗੂੰਦ ਕਤੀਰਾ ਸਿਰਫ ਚਾਰ ਪੰਜ ਡਲੀਆਂ ਜਿਹੜੀਆਂ, ਇਹ ਬਹੁਤ ਜ਼ਿਆਦਾ ਕਰ ਦਿੰਦੀ ਹੈ। ਦੇਖੋ ਕਿੰਨਾ ਸੋਹਣਾ ਇਹ ਤਿਆਰ ਹੋ ਜਾਂਦਾ ਹੈ, ਪਰ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਘੋਲ ਲੈਣਾ, ਫੇਰ ਪਾਣੀ ਪਾਉਣਾ ਹੈ। ਐਦਾਂ ਕਰਕੇ ਆਪਾਂ ਨੇ ਪਾ ਲੈਣਾ ਪਾਣੀ ਆਪਣਾ। ਜੇ ਆਪਾਂ ਜਿਹੜਾ ਗੈਸ ਵਾਲਾ ਪਾਣੀ ਨਹੀਂ ਹੁੰਦਾ, ਜੇ ਆਪਾਂ ਉਹ ਵਰਤੀਏ, ਉਹ ਵੀ ਬਹੁਤ ਟੇਸਟੀ ਹੋ ਜਾਂਦਾ। ਨਿੰਬੂ ਦਾ ਸਾਤਾ ਜਿਹੜਾ ਚੰਗੀ ਤਰ੍ਹਾਂ ਵਿੱਚ ਘੁਲ ਜਵੇ, ਬਸ ਫਿਰ ਆਪਣੇ ਵਾਸਤੇ ਇਹ ਤਿਆਰ ਆ। ਥੋੜੀ ਜਿਹੀ ਆਪਾਂ ਨੇ ਕਾਲੀ ਮਿਰਚ ਪਾ ਲੈਣੀ। ਐਲੋਵੇਰਾ ਜੂਸ ਐਦਾਂ ਬਣਾ ਕੇ ਇਹਦੇ ਕਸੈਲੇ ਸਵਾਦ ਨੂੰ ਵੀ ਆਪਾਂ ਬਹੁਤ ਜ਼ਿਆਦਾ ਟੇਸਟੀ ਬਣਾ ਕੇ ਪੀ ਸਕਦੇ ਹਾਂ। ਜੂਸ ਬਣ ਕੇ ਤਿਆਰ ਆ, ਦੇਖੋ। ਜਿਹੜੇ ਵੀ ਮੈਂ ਇਹਦੇ ਵਿੱਚ ਇਨਗਰੀਡੀਐਂਟਸ ਵਰਤੇ ਆ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਵੀ ਤੁਸੀਂ ਐਲੋਵੇਰਾ ਪੀ ਰਹੇ ਆ ਜਾਂ ਬਹੁਤ ਹੀ ਜ਼ਿਆਦਾ ਕੁਛ ਇੰਨਾ ਟੇਸਟੀ। ਬਸ ਮੈਂ ਤੁਹਾਨੂੰ ਇਹਦਾ ਸਵਾਦ ਨਹੀਂ ਦੱਸ ਸਕਦੀ, ਜਿਵੇਂ ਇਹ ਮੈਂ ਚੀਜ਼ਾਂ ਪਾ ਕੇ ਪੀਨੀ ਆ ਵਿੱਚ। ਬਹੁਤ ਜ਼ਿਆਦਾ ਟੇਸਟੀ ਬਣਿਆ। ਤੁਸੀਂ ਇਹ ਡਰਿੰਕ ਬਣਾ ਕੇ ਇੱਕ ਵਾਰੀ ਪੀਓ, ਫਿਰ ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਿਓ ਵੀ ਤੁਹਾਨੂੰ ਲੱਗਿਆ ਵੀ ਇਹ ਐਲੋਵੇਰਾ ਜੂਸ ਆ। ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ, ਬਹੁਤ ਜ਼ਿਆਦਾ ਸਰੀਰ ਵਾਸਤੇ ਫਾਇਦੇਮੰਦ।
ਆਪਾਂ ਕਿਸੇ ਹੋਰ ਵੀਡੀਓ ਵਿੱਚ ਹੋਰ ਕੋਈ ਠੰਡੇ ਜਿਹੇ ਡਰਿੰਕਸ ਲੈ ਕੇ ਫੇਰ ਹਾਜ਼ਰ ਹੋਊਂਗੀ। ਜਦ ਤੱਕ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਚੈਨਲ ਨੂੰ ਕਰ ਲਓ ਲਾਈਕ, ਸਬਸਕ੍ਰਾਈਬ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਦਬਾ ਦਿਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਆ ਜਿਹੜਾ ਤੁਹਾਡੇ ਤੱਕ ਪਹੁੰਚ ਸਕੇ। Bye bye.